ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ ਦੋਸਤੋ। ਮੈਂ ਜਿੰਦੀ ਮਰਜਾਣੀ ਤੇ ਲੈ ਕੇ ਹਾਜ਼ਰ ਹੋ ਗਈ ਹਾਂ ਇੱਕ ਵਾਰ ਫਿਰ ਤੁਹਾਡੇ ਵਾਸਤੇ Travel with Jindi from Rajasthan Jaipur ਤੋਂ। ਤੇ ਦੋਸਤੋ, ਜੈਪੁਰ ਦੇ ਵਿੱਚ ਕਿਲ੍ਹੇ ਬਹੁਤ ਆ, ਫੋਰਟਸ ਬਹੁਤ ਆ, ਤੇ ਅੱਜ ਜਿਹੜਾ ਫੋਰਟਸ ਤੁਹਾਨੂੰ ਮੈਂ ਲੈ ਕੇ ਦਿਖਾਉਣ ਜਾ ਰਹੀ ਹਾਂ ਉਹ ਹੈ ਅਮੇਰ ਫੋਰਟ, ਅਮੇਰ ਦਾ ਕਿਲ੍ਹਾ। ਅਮੇਰ ਕਿਲ੍ਹਾ ਤੇ ਅਮੇਰ ਇਹਨੂੰ ਅਮੇਰ ਪੈਲਸ ਵੀ ਇਹਨੂੰ ਕਿਹਾ ਜਾਂਦਾ ਆ। ਦੋਸਤੋ, ਅਮੇਰ ਦਾ ਕਿਲ੍ਹਾ ਰਾਜਸਥਾਨ ਦੇ ਸ਼ਹਿਰ ਜੈਪੁਰ ਦੇ ਵਿੱਚ ਹੈ। ਸ਼ਹਿਰ ਤੋਂ ਬਾਹਰ ਤਕਰੀਬਨ ਗਿਆਰਾਂ ਕਿਲੋਮੀਟਰ ਦੀ ਦੂਰੀ ਤੇ ਇਹ ਅਮੇਰ ਦਾ ਕਿਲ੍ਹਾ ਪਹਾੜੀ ਦੇ ਉੱਪਰ ਸਥਿਤ ਹੈ। ਤੇ ਦੋਸਤੋ, ਰਾਜਸਥਾਨ ਦੀ ਗੱਲ ਕਰੀਏ ਜਾਂ ਆਪਾਂ ਜੈਪੁਰ ਦੀ ਗੱਲ ਕਰੀਏ ਤੇ ਇਹ ਅਮੇਰ ਦਾ ਕਿਲ੍ਹਾ ਸਭ ਤੋਂ ਵੱਧ ਦੇਖਣ ਵਾਲਾ ਕਿਲ੍ਹਾ ਆ, ਜਿਹਨੂੰ ਆਪਾਂ ਫੇਮਸ ਟੂਰਿਸਟ ਪਲੇਸਿਸ ਦੇ ਵਿੱਚੋਂ ਇੱਕ ਗਿਣਿਆ ਜਾਂਦਾ ਆ। ਤੇ ਇਸ ਕਿਲ੍ਹੇ ਦਾ ਨਿਰਮਾਣ ਰਾਜਾ ਮਾਨ ਸਿੰਘ ਪਹਿਲੇ ਨੇ ਕਰਵਾਇਆ ਸੀ। ਤੇ ਅਮੇਰ ਕਿਲ੍ਹੇ ਦੀ ਇਸ ਦੀ ਲੁੱਕ ਜਿਹੜੀ ਹੈਗੀ ਆ ਉਹ ਹਿੰਦੂ ਤੱਤਾਂ ਦੀ ਆਪਣੀ ਕਲਾਤਮਕ ਸ਼ੈਲੀ ਲਈ ਜਾਣਿਆ ਜਾਂਦਾ ਹੈ। ਇਸ ਕਿਲ੍ਹੇ ਦੀ ਬਿਊਟੀ ਦਾ ਅੰਦਾਜ਼ਾ ਇਸ ਦੀ ਚਾਰ ਦੀਵਾਰੀ ਅੰਦਰਲੀ ਬਣਤਰ ਤੋਂ ਲਗਾਇਆ ਜਾ ਸਕਦਾ ਹੈ, ਜਿਸ ਵਿੱਚ ਲਾਲ ਪੱਥਰ ਅਤੇ ਸੰਗਮਰਮਰ ਨਾਲ ਬਣੇ ਦੀਵਾਨੇ ਖਾਸ ਅਤੇ ਦੀਵਾਨੇ ਆਮ ਹਨ। ਦੀਵਾਨੇ ਆਮ ਆਮ ਜਨਤਾ ਲਈ ਬਣਿਆ ਹੈ ਅਤੇ ਦੀਵਾਨੇ ਖਾਸ ਦੀ ਵਰਤੋਂ ਨਿੱਜੀ ਪ੍ਰੋਗਰਾਮਸ ਲਈ ਬਣਾਇਆ ਗਿਆ ਹੈ। ਦੀਵਾਨੇ ਖਾਸ ਵਿੱਚ ਸ਼ੀਸ਼ ਮਹਿਲ ਅਤੇ ਸੁੱਖ ਨਿਵਾਸ ਸ਼ਾਮਿਲ ਹਨ। ਕਿਲ੍ਹੇ ਦੇ ਥੰਮਾਂ ਵਿੱਚ ਬਣੇ ਪਾਣੀ ਦੇ ਝਰਨੇ ਗਰਮੀਆਂ ਵਿੱਚ ਵੀ ਕਿਲ੍ਹੇ ਨੂੰ ਠੰਡਾ ਰੱਖਦੇ ਹਨ। ਇਸ ਨੂੰ ਅਮੇਰ ਮਹਿਲ ਵੀ ਕਿਹਾ ਜਾਂਦਾ ਹੈ। ਰਾਜਪੂਤ ਮਹਾਰਾਜੇ ਆਪਣੇ ਪਰਿਵਾਰਾਂ ਨਾਲ ਕਿਲ੍ਹੇ ਅੰਦਰ ਰਿਹਾ ਕਰਦੇ ਸਨ। ਅਮੇਰ ਕਿਲ੍ਹਾ ਜੈਗੜ੍ਹ ਕਿਲ੍ਹੇ ਦੇ ਨਾਲ ਹੀ ਅਰਵਾਲੀ ਪਹਾੜੀ ਉੱਤੇ ਹੈ। ਇਹ ਦੋਵੇਂ ਕਿਲ੍ਹੇ ਅਲੱਗ ਹੁੰਦੇ ਹੋਏ ਵੀ ਇੱਕ ਦਿਖਾਈ ਦਿੰਦੇ ਹਨ। ਦੋਹੇ ਇਮਾਰਤਾਂ ਨਜ਼ਦੀਕ ਹੋਣ ਕਾਰਨ ਇੱਕ ਹੀ ਇਮਾਰਤ ਦਾ ਚਿੱਤਰ ਪੇਸ਼ ਕਰਦੀਆਂ ਹਨ। ਅਮੇਰ ਕਿਲ੍ਹਾ ਅਤੇ ਜੈਗੜ੍ਹ ਕਿਲ੍ਹਾ ਸੁਰੰਗ ਰਾਹੀਂ ਇੱਕ ਦੂਜੇ ਨਾਲ ਜੁੜੇ ਹੋਏ ਹਨ। ਇਸ ਸੁਰੰਗ ਦਾ ਮੁੱਖ ਮਕਸਦ ਯੁੱਧ ਸਮੇਂ ਰਾਜੇ ਪਰਿਵਾਰਾਂ ਨੂੰ ਅਮੇਰ ਦੇ ਕਿਲ੍ਹੇ ਤੋਂ ਜੈਗੜ੍ਹ ਕਿਲ੍ਹੇ ਵਿੱਚ ਪਹੁੰਚਾਉਣਾ ਸੀ, ਜਿਹੜਾ ਕਿ ਅਮੇਰ ਕਿਲ੍ਹੇ ਦੇ ਮੁਕਾਬਲੇ ਜ਼ਿਆਦਾ ਸੁਰੱਖਿਅਤ ਸੀ। ਤੇ ਦੋਸਤੋ, ਜਦੋਂ ਤੁਸੀਂ ਇਸ ਕਿਲ੍ਹੇ ਦੇ ਬਾਹਰ ਹੀ ਪਹੁੰਚਦੇ ਆ ਤੇ ਬਹੁਤ ਹੀ ਇੱਕ ਖੂਬਸੂਰਤ ਨਜ਼ਾਰਾ ਤੁਹਾਨੂੰ ਦੇਖਣ ਨੂੰ ਮਿਲਦਾ ਆ। ਤੇ ਮੇਨ ਰੋਡ ਦੇ ਉੱਤੇ ਇਹ ਸਥਿਤ ਫੋਰਟ ਹੈਗੀ ਆ। ਬਹੁਤ ਚੜ੍ਹਾਈ ਦੇ ਉੱਤੇ ਕਿਲ੍ਹਾ ਇਹ ਬਣਿਆ ਹੋਇਆ ਆ। ਪੈਦਲ ਚੱਲ ਕੇ ਜਾਣ ਵਾਸਤੇ ਤਾਂ ਬਹੁਤ ਹੀ ਮੁਸ਼ਕਲਾਂ ਆਉਂਦੀਆਂ ਆ, ਤੇ ਜਿਹੜੇ ਲੋਕ ਕਾਰ ਦੇ ਵਿੱਚ ਜਾਣਾ ਚਾਹੁੰਦੇ ਅੱਜ ਕੱਲ੍ਹ ਉਹ ਵੀ ਫੈਸਿਲਿਟੀਜ਼ ਜਿਹੜੀਆਂ ਹੈਗੀਆਂ ਉੱਥੇ ਦਿੱਤੀਆਂ ਗਈਆਂ ਆ। ਤੇ ਬਹੁਤ ਹੀ ਇੱਕ ਸੁੰਦਰ ਇਹ ਕਿਲ੍ਹਾ ਆ। ਆਪਾਂ ਜੇ ਕਹਿ ਲਈਏ ਕਿ ਇਹ ਨਜ਼ਾਰੇ ਜਿਹੜੇ ਦੇਖਣ ਨੂੰ ਮਿਲਦੇ, ਇੱਦਾਂ ਲੱਗਦਾ ਕਿ ਤੁਸੀਂ ਉਸ ਸਮੇਂ ਦੇ ਵਿੱਚ ਆਪਣੇ ਆਪ ਨੂੰ ਦੇਖ ਰਹੇ ਹੁੰਦੇ ਆ, ਇਹ ਇਮੈਜਿਨ ਕਰਦੇ ਆ ਕਿ ਉਹ ਸਮਾਂ ਕਿੱਦਾਂ ਦਾ ਹੋਊਗਾ, ਕਿੱਦਾਂ ਇਸ ਮਹਿਲ ਦੇ ਵਿੱਚ ਰਾਜੇ ਰਾਣੀਆਂ ਤੇ ਉਹਨਾਂ ਦੇ ਪਰਿਵਾਰ ਰਹਿੰਦੇ ਹੋਣਗੇ। ਤੇ ਜੇ ਇਸ ਆਪਾਂ ਗੱਲ ਕਰੀਏ ਆਰਕੀਟੈਕਚਰ ਦੀ ਤਾਂ ਦੇਖੋ ਦੋਸਤੋ ਕਿ ਇਸ ਨੂੰ ਕਿਸ ਤਰ੍ਹਾਂ ਬਣਾਇਆ ਆ। ਅੱਜ ਕੱਲ੍ਹ ਇੱਦਾਂ ਦੀਆਂ ਚੀਜ਼ਾਂ ਦੇਖਣ ਨੂੰ ਆਪਾਂ ਨੂੰ ਮਿਲਦੀਆਂ ਹੀ ਨਹੀਂ, ਕਿਉਂਕਿ ਬਿਲਡਿੰਗਸ ਆਪਾਂ ਬਣਾਉਂਦੇ ਤਾਂ ਹੈਗੇ ਆ, ਬਟ ਇੰਨੀਆਂ ਖੂਬੀ ਦੇ ਨਾਲ ਆਰਕੀਟੈਕਚਰ ਜਿਹੜੀ ਹੈਗੀ ਆ ਇਹਨਾਂ ਨੇ ਬਣਾਈ ਹੋਈ ਉਹਨਾਂ ਪਿਛਲੇ ਜ਼ਮਾਨਿਆਂ ਦੇ ਵਿੱਚ। ਤੇ ਅੱਜ ਤਾਂ ਆਪਾਂ ਜੇ ਗੱਲ ਕਰੀਏ ਤੇ ਸਾਲ ਦੋ ਸਾਲ ਵੀ ਨਹੀਂ ਇੱਦਾਂ ਚੀਜ਼ਾਂ ਚੱਲਦੀਆਂ, ਬਟ ਇਹ ਹਜ਼ਾਰਾਂ ਸਾਲਾਂ ਤੋਂ ਖੜ੍ਹੀਆਂ ਹੋਈਆਂ ਇਮਾਰਤਾਂ ਅੱਜ ਵੀ ਆਪਣਾ ਉਹ ਰੂਪ ਦੇ ਰਹੀਆਂ ਆ ਕਿ ਜਿਹੜਾ ਤੁਸੀਂ ਇਮੈਜਿਨ ਵੀ ਨਹੀਂ ਕਰ ਸਕਦੇ। ਪਹਾੜੀ ਦੇ ਉੱਤੇ ਹੋਣ ਕਰਕੇ ਦੋਸਤੋ ਬਹੁਤ ਹੀ ਦੂਰ ਤੀਕਰ ਜਿਹੜੀ ਹੈਗੀ ਜੈਪੁਰ ਦੀ ਸਿਟੀ ਜਿਹੜੀ ਆ ਕਿ ਉਹ ਵੀ ਤੁਹਾਨੂੰ ਦੇਖਣ ਨੂੰ ਮਿਲੂਗੀ। ਤਾਂ ਇਸ ਦਾ ਉੱਪਰੋਂ ਜਿਹੜਾ ਨਜ਼ਾਰਾ ਤੁਹਾਨੂੰ ਦੇਖਣ ਨੂੰ ਮਿਲਦਾ ਆ ਇੱਕ ਬਹੁਤ ਹੀ ਦਿਲਕਸ਼ ਹੈ। ਤੇ ਆਹ ਜੋ ਤੁਸੀਂ ਦੇਖ ਰਹੇ ਹੋ ਦੋਸਤੋ, ਇਹ ਉਸ ਸਮੇਂ ਦਾ ਇਹਨਾਂ ਦਾ ਆਪਣਾ ਆਂਗਣ ਕਹਿ ਲਈਏ ਕਿ ਆਪਣੀ ਚਾਰ ਦੀਵਾਰੀ ਕਹਿ ਲਈਏ ਕਿ ਜਿੱਥੇ ਆਮ ਲੋਕ ਇੱਥੇ ਆਇਆ ਕਰਦੇ ਸੀ। ਤੇ ਅੱਜ ਜੋ ਚਹਿਲ ਪਹਿਲ ਹੁੰਦੀ ਆ ਟੂਰਿਸਟ ਦੀ, ਤੇ ਸਭ ਤੋਂ ਵੱਧ ਜਿਹੜੀ ਅਟਰੈਕਸ਼ਨ ਟੂਰਿਸਟ ਦੀ ਹੈਗੀ ਆ ਇਸ ਅਮੇਰ ਪੈਲਸ ਦੇ ਵਿੱਚ ਆ। ਤੁਸੀਂ ਦੇਖ ਹੀ ਸਕਦੇ ਹੋ ਕਿ ਕਿੱਦਾਂ ਲੋਕ ਜਿਹੜੇ ਹੈਗੇ ਆ ਵੱਧ ਚੜ੍ਹ ਕੇ ਆਏ ਹੋਏ ਆ, ਝਰਨੇ ਲੱਗੇ ਹੋਏ ਆ, ਨਾਲ ਦੀ ਨਾਲ ਜਿਹੜੀ ਲੇਕ ਚੱਲਦੀ ਆ ਉਹ ਵੀ ਉਸ ਦੀ ਵੀ ਆਪਣੀ ਹੀ ਇੱਕ ਬਿਊਟੀ ਆ। ਤੇ ਅੱਜ ਵੀ ਇਸ ਕਿਲ੍ਹੇ ਨੂੰ ਬਹੁਤ ਖੂਬਸੂਰਤੀ ਦੇ ਨਾਲ ਮੇਨਟੇਨ ਰੱਖਿਆ ਗਿਆ ਆ। ਪਹਿਲਾਂ ਇੱਥੇ ਜਿਹੜੇ ਐਲੀਫੈਂਟ ਰਾਈਡਸ ਹੁੰਦੀਆਂ ਸੀ, ਹਾਥੀ ਦੇ ਉੱਪਰ ਜਿੱਦਾਂ ਲੋਕਾਂ ਨੂੰ ਉੱਪਰ ਲੈ ਕੇ ਜਾਇਆ ਕਰਦੇ ਸੀ, ਬਟ ਅੱਜ ਕੱਲ੍ਹ ਇੱਥੇ ਜਿਹੜੀ ਹੈਗੀਆਂ ਤੁਸੀਂ ਆਪਣੀਆਂ ਕਾਰਸ ਵੀ ਲਿਜਾ ਸਕਦੇ ਹੋ। ਤੇ ਦੋਸਤੋ ਦੇਖ ਹੀ ਸਕਦੇ ਹੋ ਕਿ ਇਸ ਕਿਲ੍ਹੇ ਦੀ ਜੋ ਬਿਊਟੀ ਆ, ਤੇ ਤੁਸੀਂ ਹੁਣ ਸਾਹਮਣੇ ਦੇਖ ਰਹੇ ਹੋ ਸ਼ੀਸ਼ ਮਹਿਲ ਦੇ ਸ਼ੀਸ਼ੇ ਲੱਗੇ ਹੋਏ ਤੇ ਬਹੁਤ ਹੀ ਖੂਬਸੂਰਤ ਇਹ ਅੰਦਰੋਂ ਜੋ ਤੁਸੀਂ ਦੇਖਦੇ ਆ, ਸਪੈਸ਼ਲੀ ਜਦੋਂ ਥੋੜ੍ਹੀ ਕੁ ਲਾਈਟ ਹੁੰਦੀ ਆ ਤੇ ਇਹ ਸ਼ੀਸ਼ੇ ਜਿਹੜੇ ਹੈਗੇ ਆ ਬਹੁਤ ਹੀ ਖੂਬਸੂਰਤੀ ਦੇ ਨਾਲ ਚਮਕਦੇ ਦਿਖਦੇ ਆ। ਦੋਸਤੋ ਮੈਂ ਫਿਰ ਇਹ ਗੱਲ ਕਹਿੰਦੀ ਹਾਂ ਕਿ ਇਸ ਉਸ ਜ਼ਮਾਨੇ ਦੇ ਇਹ ਬਿਲਡਿੰਗਸ ਜਿਹੜੀਆਂ ਬਣੀਆਂ ਹੋਈਆਂ ਹਜੇ ਵੀ ਆਪਣੀਆਂ ਚਮਕਾਂ ਦਮਕਾਂ ਮਾਰ ਰਹੀਆਂ ਆ ਤੇ ਇੰਨੇ ਸਾਲ ਪੁਰਾਣੀਆਂ ਜਿਹੜੀਆਂ ਇਹ। ਤੇ ਨਾਲ ਦੀ ਨਾਲ ਦੋਸਤੋ ਬੱਚੇ ਜਿਹੜੇ ਹੈਗੇ ਆ ਉਹ ਵੀ ਦੇਖਣ ਨਾਲ ਆਪਣੇ ਪੇਰੈਂਟਸ ਦੇ ਆਏ ਹੋਏ ਤੇ ਮੌਜ ਮਸਤੀ ਕਰਦੇ ਦਿਖ ਰਹੇ ਆ। ਤੇ ਹਰ ਇੱਕ ਹੀ ਇਸ ਸ਼ੀਸ਼ ਮਹਿਲ ਦੇ ਸ਼ੀਸ਼ਿਆਂ ਦੀਆਂ ਤਸਵੀਰਾਂ ਲੈਂਦਾ ਦਿਖਦਾ, ਕਿਉਂਕਿ ਪਹਿਲਾਂ ਇਸ ਦੇ ਅੰਦਰ ਜੋ ਹੈਗਾ ਆ ਸ਼ੀਸ਼ ਮਹਿਲ ਦੇ ਉੱਥੇ ਤੁਹਾਨੂੰ ਜਾਣ ਨੂੰ ਅਲਾਊਡ ਸੀਗਾ, ਬਟ ਅੱਜ ਕੱਲ੍ਹ ਜਿਹੜਾ ਹੈਗਾ ਇਹਦੇ ਉੱਥੋਂ ਬੰਦ ਕਰਤਾ। ਆਊਟਰ ਜਿਹੜੀ ਹੈਗੀ ਆ ਬਰਾਂਡੇ ਜਿਹੜੇ ਆਪਾਂ ਕਹਿ ਲਈਏ ਕਿ ਉੱਥੇ ਤੁਸੀਂ ਜਾ ਸਕਦੇ, ਪਰ ਮੇਨ ਜਿਹੜਾ ਇਹਦਾ ਹਾਲ ਹੈਗਾ ਉੱਥੇ ਤੁਸੀਂ ਐਂਟਰੀ ਨਹੀਂ ਕਰ ਸਕਦੇ। ਤੇ ਦੋਸਤੋ ਭਾਵੇਂ ਇਹ ਕਿਲ੍ਹਾ ਜਿਹੜਾ ਹੈਗਾ ਆ ਬਹੁਤ ਪੁਰਾਣਾ ਹੋ ਚੁੱਕਾ ਆ, ਬਰਸਾਤਾਂ ਦੇ ਨਾਲ ਇਸ ਦਾ ਕਲਰ ਜਿਹੜਾ ਹੈਗਾ ਆ ਉਹ ਡਿਸਕਲਰ ਹੋ ਚੁੱਕਾ ਆ, ਬਟ ਫਿਰ ਵੀ ਮੈਂ ਜਿੱਦਾਂ ਕਿਹਾ ਕਿ ਇਸ ਕਿਲ੍ਹੇ ਦੀਆਂ ਚਾਹੇ ਦੀਵਾਰਾਂ ਕਹਿ ਲਈਏ ਚਾਹੇ ਸੁਰੰਗਾਂ ਕਹਿ ਲਈਏ, ਤੇ ਅੱਜ ਵੀ ਉਸ ਜ਼ਮਾਨੇ ਦੀਆਂ ਯਾਦਾਂ ਸਾਨੂੰ ਤਾਜ਼ੀਆਂ ਕਰਦੇ ਆ। ਤਾਂ ਜਦੋਂ ਤੁਸੀਂ ਉੱਥੇ ਜਾਂਦੇ ਆ ਤੇ ਆਪਣੇ ਆਪ ਇੱਕ ਇਮੈਜਿਨ ਕਰਦੇ ਆ ਕਿ ਉਹ ਸਮਾਂ ਜਿਹੜਾ ਹੈਗਾ ਆ ਉਹ ਕਿੱਦਾਂ ਦਾ ਹੋਊਗਾ, ਕਿੱਦਾਂ ਇੱਥੇ ਰਾਣੀਆਂ ਮਹਾਰਾਣੀ ਜਿਹੜੀ ਹੋਣਗੀਆਂ ਇਸ ਗਾਰਡਨ ਦੇ ਵਿੱਚ ਆਪਣਾ ਇੰਟਰਟੇਨਮੈਂਟ ਕਰਦੀਆਂ ਹੋਣਗੀਆਂ, ਕਿਉਂਕਿ ਇਹ ਪ੍ਰਾਈਵੇਟ ਇੱਕ ਕਹਿ ਲਈਏ ਕਿ ਸ਼ੀਸ਼ ਮਹਿਲ ਸੀਗਾ ਜਿੱਥੇ ਜ਼ਿਆਦਾਤਰ ਮਹਾਰਾਣੀਆਂ ਜਿਹੜੀਆਂ ਸੀਗੀਆਂ ਜਾਂ ਰਾਜੇ ਦੀਆਂ ਰਾਣੀਆਂ ਸੀ ਉਹ ਇੱਥੇ ਰਹਿੰਦੀਆਂ ਸੀ। ਤੇ ਝਰੋਖੇ ਤੁਸੀਂ ਦੇਖ ਸਕਦੇ ਹੋ ਦੋਸਤੋ ਕਿ ਜਿਹੜਾ ਝਰੋਖੇ ਦਿੱਤੇ ਹੋਏ ਆ, ਤੇ ਇੱਥੇ ਰਾਣੀਆਂ ਜਿਹੜੀਆਂ ਬੈਠ ਕੇ ਬਾਹਰ ਸਭਾ ਦੇ ਵਿੱਚ ਜੋ ਵੀ ਕੁਛ ਹੁੰਦਾ ਸੀ ਤਾਂ ਉਹ ਉੱਪਰੋਂ ਜਿਹੜੀਆਂ ਦੇਖ ਸਕਦੀਆਂ ਸੀ, ਕਿਉਂਕਿ ਉਸ ਜ਼ਮਾਨੇ ਦੇ ਵਿੱਚ ਔਰਤਾਂ ਨੂੰ ਜਿੱਦਾਂ ਬਾਹਰ ਆਉਣਾ ਮਰਦਾਂ ਦੇ ਸਾਹਮਣੇ ਬਹੁਤ ਘੱਟ ਅਲਾਊ ਕੀਤਾ ਜਾਂਦਾ ਸੀ। ਤੇ ਇਸ ਕਰਕੇ ਮਹਿਲ ਜਿਹੜੇ ਆ ਨਾ, ਡਿਜ਼ਾਈਨ ਹੀ ਉਸ ਤਰ੍ਹਾਂ ਦਾ ਕੀਤੇ ਜਾਂਦੇ ਸੀਗੇ ਕਿ ਜੇਕਰ ਕੋਈ ਇੱਦਾਂ ਦਾ ਪ੍ਰੋਗਰਾਮ ਹੁੰਦਾ ਸੀ ਤੇ ਮਹਾਰਾਣੀਆਂ ਜਿਹੜੀਆਂ ਉੱਪਰੋਂ ਝਰੋਖਿਆਂ ਦੇ ਵਿੱਚ ਬੈਠ ਕੇ ਤੇ ਦੇਖਦੀਆਂ ਸੀ। ਤੇ ਦੇਖ ਸਕਦੇ ਦੋਸਤੋ, ਉੱਪਰੋਂ ਸਾਹਮਣੇ ਜਿਹੜੀ ਹੈਗੀ ਆ ਲੇਕ, ਮਵਾਠਾ ਲੇਕ ਆ, ਉਹਦੇ ਦਰਸ਼ਨ ਤੁਹਾਨੂੰ ਹੋ ਰਹੇ ਆ। ਬਹੁਤ ਹੀ ਖੂਬਸੂਰਤ ਇਹ ਪੈਲਸ ਆ। ਤਾਂ ਉਮੀਦ ਕਰਦੀ ਆ ਕਿ ਤੁਸੀਂ ਵੀ ਜਾਓਗੇ ਤੇ ਇਸ ਪੈਲਸ ਤੇ ਜਿਹੜੇ ਹੈਗੇ ਆ ਨਜ਼ਾਰੇ ਦੇਖ ਕੇ ਆਓਗੇ। ਤਾਂ ਬਹੁਤ ਖੂਬਸੂਰਤ ਆ, ਜਿੱਧਰ ਨੂੰ ਤੁਸੀਂ ਜਾਂਦੇ ਆ ਵੱਖਰਾ ਹੀ ਇੱਕ ਰੂਪ ਤੁਹਾਨੂੰ ਦੇਖਣ ਨੂੰ ਮਿਲਦਾ ਆ। ਬਟ ਮੈਂ ਜਿੱਦਾਂ ਪਹਿਲਾਂ ਹੀ ਕਿਹਾ ਕਿ ਇਹਦੇ ਇਹ ਪੈਲਸ ਜਿਹੜਾ ਹੈਗਾ ਆ ਬਹੁਤ ਹੀ ਚੜ੍ਹਾਈ ਦੇ ਉੱਤੇ ਆ, ਉਚਾਈ ਦੇ ਉੱਤੇ ਹੈਗਾ, ਇੱਕ ਪਹਾੜੀ ਦੇ ਉੱਪਰ ਆ। ਤੇ ਛੁੱਟੀ ਸੀਗੀ, ਛੁੱਟੀ ਵਾਲਾ ਦਿਨ ਸੀਗਾ ਤੇ ਬੱਚੇ ਵੀ ਉੱਥੇ ਸਕੂਲ ਦੇ ਬਹੁਤ ਹੀ ਆਏ ਹੋਏ ਸੀ। ਦੇਖ ਸਕਦੇ ਹੋ ਕਿ ਬੱਚਿਆਂ ਨੂੰ ਵੀ ਮਿਹਨਤ ਕਿੰਨੀ ਕਰਨੀ ਪੈਂਦੀ ਸੀ ਉੱਪਰ ਚੜ੍ਹਨ ਵਾਸਤੇ। ਤੇ ਰਾਜਸਥਾਨ ਦੇ ਰੰਗ, ਤੇ ਇਹ ਦੋਸਤੋ ਰਾਜਸਥਾਨ ਦਾ ਆਪਣਾ ਉੱਥੇ ਮਿਊਜ਼ਿਕ ਜਿਹੜਾ ਭਰਾ ਸਾਡਾ ਬੈਠਾ ਤੁਹਾਨੂੰ ਗੀਤ ਸੁਣਾ ਰਿਹਾ ਸੀ। ਤੇ ਦੋਸਤੋ, ਉਮੀਦ ਕਰਦੀ ਹਾਂ ਅੱਜ ਦਾ ਇਹ ਅਮੇਰ ਫੋਰਟ ਦੀ ਜਿਹੜੀ ਸੈਰ ਸੀਗੀ ਤੁਹਾਨੂੰ ਆਈ ਹੋਊਗੀ ਪਸੰਦ। ਤੇ ਜੇ ਪਸੰਦ ਆਈ ਆ ਦੋਸਤੋ ਤੇ ਆਪਣੇ ਪਿਆਰੇ ਪਿਆਰੇ ਕਮੈਂਟ ਕਰਨੇ ਨਾ ਭੁੱਲਣਾ। ਤੇ ਦੋਸਤੋ, ਨਾਲ ਦੀ ਨਾਲ ਇਹ ਵੀਡੀਓ ਜਿਹੜੀਆਂ ਹੈਗੀਆਂ ਇਹਨੂੰ ਸ਼ੇਅਰ ਵੀ ਕਰ ਦਿਆ ਕਰੋ, ਕਿਉਂਕਿ ਇਹ ਵੀਡੀਓ ਬਣਾਉਣ ਵਾਸਤੇ ਸਾਨੂੰ ਬਹੁਤ ਹੀ ਮਿਹਨਤ ਕਰਨੀ ਪੈਂਦੀ ਆ। ਤੇ ਸਪੈਸ਼ਲੀ ਦੇਖ ਲਓ, ਜੈਪੁਰ ਜਾ ਕੇ ਅਸੀਂ ਇਹ ਤੁਹਾਡੇ ਫੁਟੇਜ ਤੁਹਾਡੇ ਵਾਸਤੇ ਲੈ ਕੇ ਆਏ ਆ। ਆਲ ਆਮ ਆਸਕਿੰਗ ਵੀ ਸ਼ੇਅਰ ਕਰ ਦਿਆ ਕਰੋ, ਸਾਡੀ ਇਹਦੇ ਵਿੱਚ ਬਹੁਤ ਹੀ ਮਦਦ ਹੁੰਦੀ ਆ, ਵੱਧ ਤੋਂ ਵੱਧ ਲੋਕੀ ਦੇਖਣਗੇ ਤੇ ਸਾਨੂੰ ਵੀ ਹੱਲਾਸ਼ੇਰੀ ਮਿਲਦੀ ਰਹੂਗੀ। ਤੇ ਦੋਸਤੋ, ਲੈਣੀ ਆ ਇਜਾਜ਼ਤ, ਮਿਲਦੇ ਆ next time, till then take care.